ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Trending thread boutique ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਜਿਹੜੀ ਵੀਡੀਓ ਹੈ ਆਪਣੀ ਚੋਪ ਦੀ ਚਿੜੀ ਦੀ ਹੈ। ਅੱਜ ਆਪਾਂ ਚੋਪ ਦੀ ਚਿੜੀ ਬਣਾਉਣੀ ਸਿੱਖਾਂਗੇ। ਤੇ ਇਹ ਜਿਹੜੀ ਹੈਗੀ ਆਪਣੀ ਚੱਕ ਨੱਪ ਵਾਲੇ ਟਾਂਕੇ ਨਾਲ ਹੀ ਬਣ ਜਾਂਦੀ ਹੈ, ਰਨਿੰਗ ਸਟਿਚ ਨਾਲ ਹੀ। ਇਸੇ ਕਰਕੇ ਮੈਂ ਇਹ ਵੀਡੀਓ ਬਣਾਈ ਹੈ। ਇਹ ਕਾਫੀ ਡਿਮਾਂਡਡ ਸੀਗੀ, ਕਾਫੀ ਮੈਸੇਜ ਆਏ ਹੋਏ ਸੀ ਇੰਸਟਾ ਤੇ ਵੀ। ਤੇ ਇਹ ਤੁਸੀਂ ਪੂਰੀ ਵੀਡੀਓ ਦੇਖਿਓ, ਵੀਡੀਓ ਸਕਿੱਪ ਨਾ ਕਰਿਓ, ਨਾਲ ਨਾਲ ਬਣਾ ਲਿਓ। ਇਹਨੂੰ ਡਰਾਅ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਮੈਂ ਤਾਂ ਹੀ ਪਹਿਲਾਂ ਸ਼ੋਅ ਕੀਤੀ ਹੈ। ਸਕਰੀਨਸ਼ਾਟ ਲੈ ਕੇ ਬਣਾ ਲਓ, ਜਾਂ ਤੁਹਾਡੇ ਕੋਲ ਕੋਈ ਪਹਿਲਾਂ ਬਣੀ ਹੋਈ ਹੈ ਤਾਂ ਤੁਸੀਂ ਉਹਦੇ ਉੱਪਰ ਰੱਖ ਕੇ ਟਰੇਸ ਕਰਕੇ ਬਣਾ ਸਕਦੇ ਹੋ। ਇਸ ਤਰੀਕੇ ਦੇ ਨਾਲ ਇਹ ਬਣਦੀ ਹੈ। ਤੇ ਹੁਣ ਆਪਾਂ ਇਹਨੂੰ ਫਿਲ ਕਰਦੇ ਹਾਂ। ਇਹਨੂੰ ਆਪਾਂ ਸਟਾਰਟ ਕਰਨਾ ਹੁੰਦਾ ਇੱਥੋਂ, ਇਹਦੇ ਪੈਰਾਂ ਤੋਂ ਸਟਾਰਟ ਕਰਾਂਗੇ। ਵੈਸੇ ਤਾਂ ਇਹ ਪੱਟ ਦੇ ਧਾਗੇ ਨਾਲ ਬਣਦੀ ਹੈ, ਇਸ ਤਰੀਕੇ ਨਾਲ ਇਹ ਪੱਟ ਦੀ ਰੀਲ ਹੁੰਦੀ ਹੈ, ਇਹਦੇ ਨਾਲ ਬਣਦੀ ਹੈ, ਪਰ ਮੈਂ ਇਹਦੇ ਨਾਲ ਸਿਖਾ ਰਹੀ ਹਾਂ ਵੀ ਸਿਖਾਉਣ ਲਈ ਮੈਂ ਇਹ ਯੂਜ਼ ਕਰ ਰਹੀ ਹਾਂ ਐਂਕਰ ਦਾ ਥ੍ਰੈਡ ਹੀ, ਜਿਹੜਾ ਗੁੱਛੀਆਂ ਵਾਲਾ ਆਪਾਂ ਯੂਜ਼ ਕਰਦੇ ਹਾਂ needlework ਲਈ, ਮੈਂ ਉਸੇ ਨਾਲ ਹੀ ਕਰ ਰਹੀ ਹਾਂ। ਤੇ ਪੱਟ ਦੇ ਧਾਗੇ 'ਚ ਆਪਾਂ ਗੰਢ ਵਗੈਰਾ ਨਹੀਂ ਦਿੰਦੇ, ਪਰ ਇਹਦੇ 'ਚ ਮੈਂ ਇੱਕ ਵਾਰ ਦੇ ਲਈ ਹੈ ਗੰਢ। ਇਹ ਆਪਾਂ ਇੱਥੋਂ ਸਟਾਰਟ ਕਰਾਂਗੇ। ਤੇ ਹੁਣ ਆਪਾਂ ਇਹ ਟਾਂਕਾ ਭਰ ਕੇ ਇੱਧਰ ਜਾਵਾਂਗੇ। ਇਹਦੇ ਲਈ ਮੈਂ ਧਾਗਾ ਲੰਬਾ ਪਾਇਆ ਕਿਉਂਕਿ ਇਹਦੇ ਵਿੱਚ ਗੰਢ ਵਗੈਰਾ ਨਹੀਂ ਆਪਾਂ ਦੇਣੀ ਹੁੰਦੀ। ਹੁਣ ਆਪਾਂ ਇਹਨੂੰ ਭਰ ਕੇ ਜਾਵਾਂਗੇ ਤੇ ਉੱਪਰ ਆ ਜਾਵਾਂਗੇ। ਇੱਥੋਂ ਭਰਾਂਗੇ ਟਾਂਕੇ ਨੂੰ ਤੇ ਇੱਥੋਂ ਸੂਈ ਨੂੰ ਕੱਢ ਲਾਂਗੇ। ਇੱਕ ਟਾਂਕਾ ਭਰਦੇ ਜਾਣਾ, ਇੱਕ ਛੱਡਦੇ ਜਾਣਾ, ਫਿਰ ਉਹ ਆਪਾਂ ਵਾਪਸ ਆਉਂਦੇ ਟਾਈਮ ਭਰਾਂਗੇ ਉਹਨੂੰ, ਜਿਹੜੇ ਆਪਾਂ ਛੱਡ ਜਾਣੇ ਆ ਟਾਂਕੇ। ਇਸ ਤਰੀਕੇ ਦੇ ਨਾਲ ਹੁਣ ਆਪਾਂ ਇਹਨੂੰ ਭਰਾਂਗੇ ਤੇ ਇਸ ਲਾਈਨ ਤੇ ਜਾਵਾਂਗੇ। ਇੱਥੋਂ ਭਰ ਕੇ ਇੱਥੇ ਸੂਈ ਨੂੰ ਕੱਢ ਲਾਂਗੇ। ਹੁਣ ਆਪਾਂ ਜਿਹੜੀ ਥਰਡ ਵਾਲੀ ਲਾਈਨ ਹੈ ਇੱਧਰ ਨੂੰ ਨੀਚੇ ਨੂੰ ਜਾਵਾਂਗੇ। ਇੱਥੇ ਦੋ ਟਾਂਕੇ ਭਰੇ ਜਾਣਗੇ, ਲੰਬੀ ਹੈ, ਇੱਥੋਂ ਇਸ ਤਰੀਕੇ ਦੇ ਨਾਲ ਨੀਚੇ ਕੱਢ ਲਾਂਗੇ।
ਹੁਣ ਇਹਨੂੰ ਟਾਂਕੇ ਨੂੰ ਭਰ ਕੇ ਆਵਾਂਗੇ, ਇਹਦੇ ਨੀਚੋਂ ਦੀ ਕੱਢ ਲਾਂਗੇ। ਜਿੱਥੋਂ ਜਿੱਥੋਂ ਮੈਂ ਕਰ ਰਹੀ ਹਾਂ ਤੁਸੀਂ ਵੀ ਸੇਮ ਸੇਮ ਕਰਦੇ ਜਾਇਓ, ਬਿਲਕੁਲ ਦੇਖ ਕੇ, ਫਿਰ ਤੁਹਾਡੀ ਜਿਹੜੀ ਚੋਪ ਦੀ ਚਿੜੀ ਹੈ ਬਿਲਕੁਲ ਸਹੀ ਬਣੂਗੀ। ਹੁਣ ਆਪਾਂ ਇਹਨੂੰ ਫਿਲ ਕਰ ਦਾਂਗੇ। ਹੁਣ ਇਸ ਲਾਈਨ ਤੇ ਜਾਣਾ, ਇਹਦੇ ਨੀਚੋਂ ਦੀ ਜਾਵਾਂਗੇ, ਇੱਥੋਂ ਟਾਂਕਾ ਭਰਾਂਗੇ ਇੱਧਰ। ਤੇ ਜਿਹੜਾ ਆਪਣਾ ਇੱਕ ਇੱਕ ਟਾਂਕਾ ਰਹਿ ਗਿਆ, ਜਿਵੇਂ ਆਹ ਵਾਲਾ, ਇਹ ਵਾਲਾ, ਇਹ ਆਪਾਂ ਆਉਂਦੇ ਹੋਏ ਫਿਲ ਕਰਾਂਗੇ ਵਾਪਸ ਜਦੋਂ ਆਵਾਂਗੇ। ਹੁਣ ਇੱਥੋਂ ਭਰ ਕੇ ਇੱਧਰ ਜਾਵਾਂਗੇ ਤੇ ਹੁਣ ਇਹਨੂੰ ਫਿਲ ਕਰਕੇ ਇੱਧਰ ਜਾਵਾਂਗੇ। ਹੁਣ ਆਪਾਂ ਇੱਥੋਂ ਭਰਾਂਗੇ ਟਾਂਕਾ, ਇੱਥੇ ਕੱਢਾਂਗੇ। ਇਹ ਜਿੱਥੋਂ ਆਪਾਂ ਪਹਿਲਾਂ ਚੱਕਿਆ ਹੁੰਦਾ ਉੱਥੇ ਹੀ ਸੂਈ ਨੂੰ ਕੱਢਣਾ ਹੁੰਦਾ, ਇਹਦੇ ਵਿੱਚ ਗੈਪ ਨਹੀਂ ਰਹਿਣਾ ਚਾਹੀਦਾ, ਬਿਲਕੁਲ ਨਾਲ ਨਾਲ ਹੀ ਇਸ ਤਰੀਕੇ ਦੇ ਨਾਲ। ਹੁਣ ਇੱਥੋਂ ਭਰਾਂਗੇ ਤੇ ਹੁਣ ਇਹ ਆਪਣਾ ਨੀਚੇ ਵਾਲਾ ਟਾਂਕਾ ਰਹਿੰਦਾ, ਇਹਨੂੰ ਫਿਲ ਕਰਾਂਗੇ। ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਵਾਪਸ ਆ ਜਾਂਗੇ ਉੱਪਰੋਂ ਇੱਧਰ ਨੂੰ। ਜੇ ਤੁਹਾਡੇ ਤੋਂ ਇੱਕੋ ਵਾਰ 'ਚ ਇੱਦਾਂ ਨਹੀਂ ਚੱਕਿਆ ਜਾਂਦਾ, ਤੁਸੀਂ ਇੱਕ ਵਾਰ ਸੂਈ ਨੂੰ ਨੀਚੇ ਲੈ ਜਾਓ, ਦੂਸਰੀ ਵਾਰ ਨੀਚੋਂ ਉੱਪਰ ਨੂੰ ਲਿਆ ਸਕਦੇ ਹੋ। ਹੁਣ ਇਹਨੂੰ ਫਿਲ ਕਰਕੇ ਆਪਾਂ ਇੱਧਰ ਜਾਵਾਂਗੇ। ਹੁਣ ਇਹ ਦੇਖੋ ਇੱਧਰਲੀ ਸਾਈਡ ਆਪਣੀ ਕੰਪਲੀਟ ਹੁੰਦੀ ਜਾ ਰਹੀ ਹੈ, ਕਿਉਂਕਿ ਇੱਧਰ ਆਪਾਂ ਵਾਪਸ ਨਹੀਂ ਆਉਣਾ, ਇੱਧਰਲੀ ਸਾਈਡ ਆਪਾਂ ਵਾਪਸ ਆਉਣਾ। ਇੱਥੋਂ ਸ਼ੁਰੂ ਕੀਤੀ ਸੀ, ਇੱਥੇ ਹੀ ਖਤਮ ਹੋਊਗੀ ਇਸ ਤਰੀਕੇ ਦੇ ਨਾਲ। ਹੁਣ ਇਹਨੂੰ ਫਿਲ ਕਰਕੇ ਉੱਪਰ ਜਾਵਾਂਗੇ ਤੇ ਹੁਣ ਆਪਾਂ ਇਹ ਟਾਂਕਾ ਫਿਲ ਕਰਾਂਗੇ, ਇੱਧਰ ਆਵਾਂਗੇ। ਤੁਸੀਂ ਬਿਲਕੁਲ ਦੇਖ ਕੇ ਨਾਲ ਦੀ ਨਾਲ ਫਿਲ ਕਰਿਓ, ਫਿਰ ਤੁਹਾਡੀ ਬਿਲਕੁਲ ਸਹੀ ਬਣੂਗੀ। ਹੁਣ ਇੱਥੋਂ ਵੀ ਇੱਕ ਟਾਂਕਾ ਆਪਾਂ ਇੱਧਰਲੀ ਸਾਈਡ ਜਾਣਾ, ਇੱਕ ਭਰਦੇ ਜਾਵਾਂਗੇ, ਇੱਕ ਛੱਡਦੇ ਜਾਵਾਂਗੇ। ਇਹ ਦੋ ਵਾਰ 'ਚ ਕੰਪਲੀਟ ਹੁੰਦੀ ਹੈ, ਇੱਕ ਵਾਰ ਆਉਂਦੇ ਤੇ ਜਾਂਦੇ, ਫਿਰ ਆਉਂਦੇ ਹੋਏ ਕੰਪਲੀਟ ਹੋ ਜਾਂਦੀ ਹੈ। ਹੁਣ ਆਪਾਂ ਇੱਥੇ ਆ ਜਾਵਾਂਗੇ ਤੇ ਹੁਣ ਆਪਾਂ ਇਹ ਚੀਜ਼ਾਂ ਫਿਲ ਕਰਾਂਗੇ। ਹੁਣ ਇਹਨੂੰ ਟਾਂਕੇ ਨੂੰ ਭਰ ਦਾਂਗੇ ਤੇ ਸੂਈ ਨੂੰ ਇੱਧਰ ਲੈ ਜਾਵਾਂਗੇ।
ਹੁਣ ਆਹ ਵਾਲਾ ਭਰ ਕੇ ਇੱਧਰ ਜਾਵਾਂਗੇ। ਬਸ ਇਹਦੇ ਵਿੱਚ ਇਹੀ ਹੁੰਦਾ ਕਿ ਇੱਕ ਫਿਲ ਕਰਨਾ, ਇੱਕ ਭਰਨਾ, ਇੱਕ ਖਾਲੀ ਛੱਡਣਾ। ਹੁਣ ਇਹਨੂੰ ਭਰ ਦਾਂਗੇ ਤੇ ਇੱਧਰ ਵਾਪਸ ਆਉਣਾ ਪਊਗਾ ਆਪਾਂ ਨੂੰ ਇਸ ਤਰੀਕੇ ਦੇ ਨਾਲ। ਇਹ ਜਿਹੜੀ ਉੱਪਰੋਂ ਤੇ ਨੀਚੋਂ ਬਿਲਕੁਲ ਸੇਮ ਹੁੰਦਾ ਚੋਪ ਦਾ ਕੰਮ ਜਿਹੜਾ, ਇਹ ਫੁਲਕਾਰੀਆਂ ਤਾਂ ਹੀ ਇਹਦੇ ਨਾਲ ਕੱਢਦੇ, ਦੋਨੋਂ ਸਾਈਡ ਤੋਂ ਫੁਲਕਾਰੀ ਨੂੰ ਆਪਾਂ ਲੈ ਸਕਦੇ ਹੁੰਦੇ। ਹੁਣ ਇਹਨੂੰ ਫਿਲ ਕਰ ਦਾਂਗੇ, ਇਹਦੇ ਨੀਚੋਂ ਦੀ ਜਾਵਾਂਗੇ। ਹੁਣ ਇਹਨੂੰ ਫਿਲ ਕਰਕੇ ਇੱਧਰ ਜਾਣਾ ਆਪਾਂ। ਹੁਣ ਦੇਖੋ ਇਹ ਆਪਣਾ ਕੰਪਲੀਟ ਹੋ ਗਿਆ। ਮੈਂ ਤੁਹਾਨੂੰ ਲਾਸਟ ਤੇ ਦਿਖਾਉਂਗੀ ਬਿਲਕੁਲ ਨੀਚੋਂ ਵੀ ਸੇਮ ਬਣੂਗਾ, ਨਾ ਹੀ ਤਾਂ ਕਿਤੇ ਦੋ ਟਾਂਕੇ ਆਉਣਗੇ, ਨਾ ਹੀ ਕਿਤੋਂ ਕੋਈ ਟਾਂਕਾ ਇਸ ਤਰ੍ਹਾਂ ਕੇ ਖਾਲੀ ਰਹੂਗਾ ਨੀਚੇ ਵੀ। ਹੁਣ ਆਪਾਂ ਇਹਨੂੰ ਫਿਲ ਕਰਕੇ ਇੱਧਰ ਜਾਵਾਂਗੇ। ਹੁਣ ਇਹਨੂੰ ਫਿਲ ਕਰਨਾ ਤੇ ਸੂਈ ਨੂੰ ਇੱਧਰ ਕੱਢ ਲੈਣਾ। ਇਹ ਫਿਲ ਕਰਾਂਗੇ, ਇਹ ਖਾਲੀ ਰਹਿ ਜਾਊਗਾ ਇਸ ਤਰੀਕੇ ਨਾਲ। ਹੁਣ ਫੇਰ ਆਪਾਂ ਇੱਥੋਂ ਵਾਪਸ ਜਾਵਾਂਗੇ ਇੱਧਰ ਨੂੰ। ਜੇ ਤੁਹਾਡੇ ਤੋਂ ਸਹੀ ਨਹੀਂ ਨਿਕਲਦੀ, ਤੁਸੀਂ ਸੂਈ ਨੂੰ ਨੀਚੇ ਲੈ ਜਾਓ, ਫੇਰ ਦੁਬਾਰਾ ਉੱਪਰ ਲੈ ਆਓ। ਮੈਂ ਇੱਕ ਵਾਰ 'ਚ ਹੀ ਕਰ ਲੈਂਦੀ ਹਾਂ, ਮੇਰੀ ਪ੍ਰੈਕਟਿਸ ਹੋਈ ਹੋਈ ਹੈ ਇਸ ਤਰੀਕੇ ਨਾਲ। ਹੁਣ ਇਹਨੂੰ ਫਿਲ ਕਰਕੇ ਹੁਣ ਆਪਾਂ ਇੱਧਰਲੀ ਸਾਈਡ ਜਾਣਾ ਤੇ ਇੱਥੇ ਵੀ ਐਂ ਇੱਕ ਟਾਂਕਾ ਭਰਦੇ ਜਾਣਾ, ਇੱਕ ਖਾਲੀ ਛੱਡ ਦਾਂਗੇ। ਜੇ ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਜੀ। ਇਸ ਤਰੀਕੇ ਦੇ ਨਾਲ ਇੱਕ ਇੱਕ ਟਾਂਕਾ ਆਪਾਂ ਭਰਦੇ ਜਾਵਾਂਗੇ, ਇੱਕ ਛੱਡਦੇ ਜਾਵਾਂਗੇ। ਇਹ ਨੀਚੇ ਸਾਈਡ ਤੋਂ ਬਿਲਕੁਲ ਸੇਮ ਬਣੂਗੀ ਇਸ ਤਰੀਕੇ ਦੇ ਨਾਲ। ਹੁਣ ਇਹਦੀ ਆਪਾਂ ਇਹ ਚੁੰਝ ਇਹ ਫਿਲ ਕਰਕੇ ਜਾਣੀ ਹੈ। ਇਹ ਦੋ ਟਾਂਕਿਆਂ 'ਚ ਵੀ ਕਰ ਸਕਦੇ ਹਾਂ, ਇੱਕ 'ਚ ਵੀ ਆਪਾਂ ਦੋ 'ਚ ਕਰ ਦਿੰਨੇ ਹਾਂ ਇਸ ਤਰੀਕੇ ਨਾਲ। ਹੁਣ ਇੱਥੋਂ ਫੇਰ ਵਾਪਸ ਇੱਧਰ ਨੂੰ ਇਸ ਤਰੀਕੇ ਨਾਲ। ਹੁਣ ਆਪਾਂ ਇਹ ਟਾਂਕਾ ਲਵਾਂਗੇ, ਇਹਨੂੰ ਭਰ ਦਾਂਗੇ, ਇਹ ਖਾਲੀ ਰਹਿ ਜਾਊਗਾ ਉੱਪਰੋਂ। ਫਿਰ ਵਾਪਸ ਆਉਂਦੇ ਹੋਏ ਇਹਨੂੰ ਭਰ ਦਾਂਗੇ। ਹੁਣ ਆਪਾਂ ਇੱਧਰ ਵਾਲਾ ਭਰ ਲਈਏ। ਇਹ ਕਲੰਗੀ ਜਿਹੜੀ ਬਣਾਉਣੀ ਆ ਆਪਾਂ, ਇਹਨਾਂ ਚੋਂ ਦੋਨਾਂ ਚੋਂ ਕਿਹੜੀ ਵੀ ਸਾਈਡ ਤੁਸੀਂ ਲਿਜਾ ਸਕਦੇ ਹੋ। ਹੁਣ ਇੱਧਰ ਭਰ ਕੇ ਇੱਥੇ ਵਾਪਸ ਆਉਣਾ ਆਪਾਂ। ਹੁਣ ਆਪਾਂ ਇਹ ਟਾਂਕਾ ਭਰ ਕੇ ਇੱਧਰ ਜਾਵਾਂਗੇ ਇਸ ਤਰੀਕੇ ਦੇ ਨਾਲ। ਹੁਣ ਇਹ ਵਾਲਾ ਟਾਂਕਾ ਭਰ ਕੇ ਫਿਰ ਇੱਥੇ ਵਾਪਸ ਆਵਾਂਗੇ ਇਸ ਤਰੀਕੇ ਨਾਲ। ਹੁਣ ਆਪਣਾ ਇਹ ਖਾਲੀ ਹੈ, ਇਹਨੂੰ ਭਰ ਲਾਂਗੇ ਤੇ ਇਹ ਵਾਲਾ ਜਿਹੜਾ ਇਹ ਨੀਚੋਂ ਦੀ ਕੱਢ ਲਾਂਗੇ ਸੂਈ, ਕਿਉਂਕਿ ਇਹ ਉੱਪਰੋਂ ਭਰਿਆ ਹੋਇਆ। ਉਸੇ ਜਗ੍ਹਾ ਤੋਂ ਸੂਈ ਕੱਢਣੀ ਹੈ ਬਿਲਕੁਲ, ਫੇਰ ਹੀ ਤੁਹਾਡੀ ਸਫਾਈ ਆਊਗੀ ਕੰਮ ਦੀ। ਹੁਣ ਆਪਾਂ ਇਹਨੂੰ ਫਿਲ ਕਰਾਂਗੇ। ਇਹ ਵੀ ਇਸੇ ਤਰੀਕੇ ਨਾਲ ਇੱਕ ਟਾਂਕਾ ਭਰਦੇ ਜਾਣਾ, ਇੱਕ ਛੱਡਦੇ ਜਾਣਾ। ਤੁਸੀਂ ਸੇਮ ਡਰਾਅ ਕਰ ਲਿਓ, ਸਕਰੀਨਸ਼ਾਟ ਲੈ ਲਿਓ, ਜਾਂ ਤਾਂ ਫਿਰ ਤੁਸੀਂ ਇਹਦੇ ਪ੍ਰਿੰਟ ਕਢਵਾ ਸਕਦੇ ਹੋ। ਜੇ ਤੁਹਾਡੀ ਡਰਾਇੰਗ ਸਹੀ ਨਹੀਂ ਹੈਗੀ ਤਾਂ ਇਹਦਾ ਪ੍ਰਿੰਟ ਕਢਵਾ ਲਿਓ, ਫਿਰ ਉਹਦੇ ਉੱਪਰ ਰੱਖ ਕੇ ਟਰੇਸ ਕਰ ਸਕਦੇ ਹਾਂ ਆਪਾਂ। ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਮੇਰਾ ਥੋੜ੍ਹਾ ਜਿਹਾ ਫੋਨ ਖਰਾਬ ਹੋ ਗਿਆ ਸੀ, ਇਸ ਕਰਕੇ ਵੀਡੀਓਜ਼ ਲੇਟ ਹੋ ਗਈਆਂ। ਹੁਣ ਆਪਾਂ ਇਹਨੂੰ ਫਿਲ ਕਰਕੇ ਇੱਧਰ ਜਾਵਾਂਗੇ। ਹੁਣ ਕੰਟੀਨਿਊ ਆਉਣਗੀਆਂ ਆਪਣੀਆਂ ਵੀਡੀਓਜ਼। ਤੇ ਹੁਣ ਇਹਨੂੰ ਫਿਲ ਕਰਕੇ ਇੱਧਰ ਇਹ ਬਣਾਵਾਂਗੇ ਆਪਾਂ ਸਾਰਾ ਇਸ ਤਰੀਕੇ ਦੇ ਨਾਲ। ਹੁਣ ਇਹ ਟਾਂਕਾ ਭਰ ਲਾਂਗੇ, ਇੱਥੇ ਇੱਕ ਖਾਲੀ ਛੱਡ ਦਾਂਗੇ। ਫਿਰ ਆਹ ਵਾਲਾ ਭਰ ਕੇ ਆਪਾਂ ਇੱਧਰ ਲਾਈਨ ਹੈ ਪਹਿਲਾਂ ਇਹਨੂੰ ਭਰ ਕੇ ਆਵਾਂਗੇ, ਇੱਧਰ ਲੈ ਜਾਂਗੇ ਸੂਈ ਨੂੰ। ਜਿੱਥੇ ਜਿੱਥੇ ਲਾਈਨਸ ਖਤਮ ਹੁੰਦੀਆਂ ਪਹਿਲਾਂ ਉਹਨਾਂ ਨੂੰ ਭਰਦੇ ਜਾਣਾ ਆਪਾਂ। ਹੁਣ ਆਪਾਂ ਆਹ ਵਾਲੀ ਲਾਈਨ ਭਰ ਕੇ ਫਿਰ ਉੱਥੇ ਹੀ ਵਾਪਸ ਆ ਜਾਣਾ।
ਹੁਣ ਇਹਨੂੰ ਭਰ ਕੇ ਫਿਰ ਅੱਗੇ ਜਾਵਾਂਗੇ। ਹੁਣ ਇੱਧਰ ਲਾਈਨ ਜਾ ਰਹੀ ਹੈ, ਜਿਵੇਂ ਜਿਵੇਂ ਡਾਇਰੈਕਸ਼ਨ ਦੇ ਰਹੀ ਹੈ ਇਹ ਆਪਾਂ ਨੂੰ, ਉਵੇਂ ਆਪਾਂ ਇਹਨੂੰ ਭਰਦੇ ਜਾਣਾ। ਹੁਣ ਆਹ ਵਾਲਾ ਟਾਂਕਾ ਭਰ ਕੇ ਉੱਪਰ ਨੂੰ ਜਾਵਾਂਗੇ। ਜਿਵੇਂ ਜਿਵੇਂ ਮੈਂ ਫਿਲ ਕਰ ਰਹੀ ਹਾਂ, ਬਸ ਸੇਮ ਸੇਮ ਕਰਦੇ ਜਾਇਓ, ਇਹ ਆਪਣੇ ਆਪ ਬਣ ਜੂਗੀ, ਇਹਦੇ ਵਿੱਚ ਕੋਈ ਔਖੀ ਨਹੀਂ ਹੈਗਾ। ਹੁਣ ਆਪਾਂ ਆਹ ਵਾਲੀਆਂ ਲਾਈਨਸ ਫਿਲ ਕਰਾਂਗੇ ਇਹਦੀਆਂ, ਕਿਉਂਕਿ ਆਪਣੇ ਆਹ ਸਾਰੇ ਤਿੰਨੋਂ ਹੋ ਗਏ ਨਾ ਕੰਪਲੀਟ ਇਸ ਤਰੀਕੇ ਨਾਲ। ਹੁਣ ਇੱਥੋਂ ਇਹ ਟਾਂਕਾ ਭਰ ਦਾਂਗੇ ਤੇ ਇਹਦੇ ਨੀਚੋਂ ਦੀ ਵਾਪਸ ਆ ਜਾਵਾਂਗੇ। ਇਹ ਲਾਈਨ ਇੱਥੋਂ ਤੱਕ ਆ ਰਹੀ ਸੀ, ਇਹਨੂੰ ਕੰਪਲੀਟ ਕਰਦੇ ਜਾਵਾਂਗੇ ਆਪਾਂ। ਹੁਣ ਇਹ ਖਾਲੀ ਰਹਿੰਦਾ ਸੀ, ਇਹਨੂੰ ਭਰ ਦਾਂਗੇ, ਜਿਹੜਾ ਭਰਿਆ ਹੋਇਆ ਉਹਦੇ ਨੀਚੋਂ ਦੀ ਜਾਵਾਂਗੇ ਇਸ ਤਰੀਕੇ ਦੇ ਨਾਲ। ਹੁਣ ਇਹ ਖਾਲੀ ਸੀ, ਇਹਨੂੰ ਭਰ ਦਾਂਗੇ ਆਪਾਂ, ਤੇ ਜਿਹੜਾ ਆਪਾਂ ਭਰਿਆ ਇਹਦੇ ਨੀਚੋਂ ਦੀ ਜਾਵਾਂਗੇ ਇਸ ਤਰੀਕੇ ਨਾਲ। ਇਹ ਮੈਂ ਬਸ ਵੀਡੀਓ ਬਣਾ ਰਹੀ ਹਾਂ ਤਾਂ ਥੋੜ੍ਹਾ ਜਿਹਾ ਇੱਥੋਂ ਇੱਧਰ ਹੋ ਗਿਆ ਟਾਂਕਾ। ਹੁਣ ਆਪਾਂ ਇਹ ਵਾਲੀ ਲਾਈਨ ਫਿਲ ਕਰਾਂਗੇ। ਬਸ ਇੱਕ ਇੱਕ ਟਾਂਕਾ ਭਰਦੇ ਜਾਓ, ਬਹੁਤ ਹੀ ਸੌਖੀ ਹੈ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਜੇ ਸਕਿੱਪ ਕਰਤੀ ਫਿਰ ਸਮਝ ਨਹੀਂ ਆਊਗੀ, ਫਿਰ ਕੰਪਲੀਟ ਨਹੀਂ, ਤੁਹਾਡੀ ਚਿੜੀ ਸਹੀ ਨਹੀਂ ਬਣੂਗੀ। ਵੀਡੀਓ ਨੂੰ ਦੇਖ ਕੇ ਬਣਾਇਓ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਵੀਡੀਓ ਕਿਵੇਂ ਦੀ ਲੱਗੀ। ਜਿਹੜੇ ਹੋਰ ਟੌਪਿਕ ਤੇ ਵੀਡੀਓ ਚਾਹੁੰਦੇ ਹੋ ਉਹ ਵੀ ਤੁਸੀਂ ਕਮੈਂਟ 'ਚ ਦੱਸ ਸਕਦੇ ਹੋ, ਉਹਦੇ ਤੇ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਨੈਕਸਟ। needlework ਦਾ, ਫੁਲਕਾਰੀ ਵਗੈਰਾ ਦਾ ਕੋਈ ਵੀ ਸਿੱਖਣਾ ਚਾਹੁੰਦੇ ਹੋ ਉਹਦੇ ਬਾਰੇ ਕਮੈਂਟ ਕਰ ਸਕਦੇ ਹੋ। ਹੁਣ ਇਹ ਖਾਲੀ ਰਹਿੰਦਾ ਸੀ, ਇਹਨੂੰ ਭਰ ਕੇ ਇੱਥੇ ਸੂਈ ਕੱਢ ਲਾਂਗੇ। ਹੁਣ ਇਹਨੂੰ ਭਰਾਂਗੇ ਤੇ ਇੱਧਰ ਆ ਜਾਂਗੇ। ਹੁਣ ਆਪਾਂ ਇਹ ਇੱਧਰੋਂ ਸਟਾਰਟ ਕੀਤੀ ਸੀ, ਇੱਧਰ ਸਾਰੀ ਕੰਪਲੀਟ ਹੋ ਗਈ, ਹੁਣ ਇੱਧਰੋਂ ਭਰਾਂਗੇ। ਹੁਣ ਇਹ ਵਾਲਾ ਟਾਂਕਾ ਭਰ ਦਾਂਗੇ, ਇਹ ਖਾਲੀ ਛੱਡ ਦਾਂਗੇ। ਨੈਕਸਟ ਫੇਰ ਇਹਨੂੰ ਭਰ ਕੇ ਇੱਥੋਂ ਭਰਾਂਗੇ। ਹੁਣ ਇਹ ਕੰਪਲੀਟ ਜਿਵੇਂ ਆਪਾਂ ਇੱਧਰ ਕੀਤਾ ਸੀ, ਪਹਿਲਾਂ ਇਹਨੂੰ ਕੰਪਲੀਟ ਕਰ ਦਾਂਗੇ, ਇੱਥੋਂ ਭਰ ਕੇ ਵਾਪਸ ਆਵਾਂਗੇ। ਹੁਣ ਇਹਨੂੰ ਭਰ ਦਾਂਗੇ ਤੇ ਇੱਧਰ ਆ ਜਾਂਗੇ। ਇਹਨੂੰ ਭਰ ਕੇ ਨੈਕਸਟ ਤੇ ਆ ਜਾਂਗੇ।
ਮੈਂ ਥੋੜ੍ਹੀ ਫਾਸਟ ਵੀ ਕਰ ਰਹੀ ਹਾਂ ਕਿ ਵੀਡੀਓ ਲੰਬੀ ਨਾ ਜ਼ਿਆਦਾ ਬਣੇ, ਪਰ ਤੁਸੀਂ ਇਹਨੂੰ ਬੈਕ ਕਰਕੇ ਦੇਖ ਸਕਦੇ ਹੋ ਜੇ ਕਿਤੋਂ ਸਮਝ ਨਹੀਂ ਆਉਂਦੀ ਕੋਈ ਟਾਂਕੇ ਦੀ। ਹੁਣ ਆਪਾਂ ਇਹਨੂੰ ਫਿਲ ਕਰ ਦਾਂਗੇ ਤੇ ਇੱਧਰ ਜਾਵਾਂਗੇ, ਇਹ ਚੀਜ਼ ਨੂੰ ਆਪਾਂ ਭਰ ਕੇ ਆਵਾਂਗੇ ਇਸ ਤਰੀਕੇ ਨਾਲ। ਤੁਸੀਂ ਵੀਡੀਓ ਨੂੰ ਰੋਕ ਕੇ ਜਾਂ ਬੈਕ ਕਰਕੇ ਫਿਰ ਹੁਣ ਆਪਾਂ ਇੱਕ ਸਾਈਡ ਵਾਲਾ ਪਹਿਲਾਂ ਫਿਲ ਕਰਾਂਗੇ, ਫਿਰ ਦੂਸਰੀ ਸਾਈਡ ਵਾਲਾ, ਇਸ ਤਰੀਕੇ ਨਾਲ। ਇੱਥੋਂ ਟਾਂਕਾ ਲੈ ਕੇ ਆਵਾਂਗੇ। ਇਸ ਤਰੀਕੇ ਨਾਲ। ਹੁਣ ਇਹਨੂੰ ਫਿਲ ਕਰਕੇ ਫਿਰ ਵਾਪਸ ਇੱਥੇ ਆਵਾਂਗੇ। ਹੁਣ ਇਹ ਉੱਪਰ ਵਾਲੀ ਲਾਈਨ, ਹੁਣ ਇਹਨੂੰ ਕੰਪਲੀਟ ਕਰਕੇ ਇੱਧਰ ਜਾਵਾਂਗੇ। ਹੁਣ ਆਪਾਂ ਇੱਧਰੋਂ ਇਹਨੂੰ ਫਿਲ ਕਰ ਦਾਂਗੇ ਤੇ ਇੱਧਰ ਜਾਵਾਂਗੇ। ਹੁਣ ਇਹਨੂੰ ਫਿਲ ਕਰਕੇ ਵਾਪਸ ਇੱਥੇ ਆਵਾਂਗੇ। ਹੁਣ ਆਪਾਂ ਇਹ ਉੱਪਰ ਵਾਲੀ ਲਾਈਨ ਕੰਪਲੀਟ ਕਰਾਂਗੇ ਇਸ ਤਰੀਕੇ ਨਾਲ। ਹੁਣ ਇਹ ਖਾਲੀ ਰਹਿੰਦਾ, ਇਹਨੂੰ ਆਪਾਂ ਭਰਾਂਗੇ ਤੇ ਇੱਧਰ ਆ ਜਾਵਾਂਗੇ। ਇਹ ਵਾਲਾ ਟਾਂਕਾ ਆਪਾਂ ਭਰਨਾ ਤੇ ਵਾਪਸ ਇੱਥੇ ਆ ਜਾਵਾਂਗੇ। ਹੁਣ ਆਪਣੀ ਇਹ ਲਾਈਨ ਰਹਿੰਦੀ ਸੀ, ਇਹਨੂੰ ਭਰ ਕੇ ਜਾਵਾਂਗੇ ਤੇ ਸੂਈ ਨੂੰ ਇੱਧਰ ਕੱਢ ਲਾਂਗੇ। ਹੁਣ ਆਪਾਂ ਇਹ ਲਾਈਨ ਨੂੰ ਭਰ ਕੇ ਇੱਧਰ ਜਾਵਾਂਗੇ, ਆਹ ਟਾਂਕਾ ਭਰ ਕੇ। ਹੁਣ ਇਹ ਲਾਈਨ ਰਹਿੰਦੀ ਹੈ ਖਾਲੀ, ਇਹਨੂੰ ਜਿਵੇਂ ਆਪਾਂ ਪਹਿਲਾਂ ਇਹ ਕੀਤੀਆਂ ਸੀ ਕੰਪਲੀਟ, ਹੁਣ ਇਹ ਤਿੰਨੋਂ ਕੰਪਲੀਟ ਕਰਦੇ ਜਾਵਾਂਗੇ। ਹੁਣ ਇੱਥੋਂ ਭਰਾਂਗੇ ਟਾਂਕਾ ਤੇ ਇੱਧਰ ਵਾਪਸ ਆ ਜਾਵਾਂਗੇ ਇਸ ਤਰੀਕੇ ਨਾਲ। ਹੁਣ ਇਹਨੂੰ ਭਰ ਕੇ ਜਿਹੜਾ ਭਰਿਆ ਹੋਇਆ ਉਹਦੇ ਨੀਚੋਂ ਦੀ ਇਸ ਤਰੀਕੇ ਨਾਲ।
ਇਹ ਤੁਸੀਂ 2-3 ਵਾਰ ਬਣਾਓਗੇ, ਪ੍ਰੈਕਟਿਸ ਕਰੋਗੇ, ਤੁਹਾਨੂੰ ਆਪਣੇ ਆਪ ਆ ਜਾਊਗੀ। ਇੱਕ ਦੋ ਵਾਰ ਵੀਡੀਓ ਨੂੰ ਦੇਖ ਕੇ ਬਣਾ ਲਿਓ, ਉਸ ਤੋਂ ਬਾਅਦ ਬਹੁਤ ਵਧੀਆ ਬਣਾਉਣੀ ਆ ਜਾਂਦੀ ਹੈ। ਹੁਣ ਆਪਾਂ ਇਹਨੂੰ ਫਿਲ ਕਰਕੇ ਇਹ ਵਾਲੀ ਲਾਈਨ ਫਿਲ ਕਰਦੇ ਜਾਵਾਂਗੇ। ਬਸ ਇੱਕ ਟਾਂਕਾ ਚੱਕ ਕੇ ਇਸ ਤਰੀਕੇ ਨਾਲ ਇਹ ਲਾਈਨ ਇੱਥੋਂ ਤੱਕ ਹੈ। ਹੁਣ ਆਪਾਂ ਇਹਨੂੰ ਇੱਥੋਂ ਚੱਕਾਂਗੇ ਟਾਂਕੇ ਨਾਲ। ਇਹ ਜਿਹੜਾ ਇਹ ਬਰਾਬਰ ਆਉਣੇ ਚਾਹੀਦੇ ਆ, 1 2 3 4। ਇੱਧਰ ਵੀ ਇਸੇ ਤਰੀਕੇ 4-4 ਟਾਂਕਿਆਂ ਦੇ ਵਿੱਚ ਆਪਾਂ ਫਿਲ ਕਰਨੀ ਹੈ। ਦੋਨੋਂ ਸਾਈਡ ਸੇਮ ਬਣਨੀ ਚਾਹੀਦੀ ਹੈ। ਜੇ ਇੱਕ ਸਾਈਡ ਛੋਟੀ ਵੱਡੀ ਬਣ ਜੂਗੀ, ਉਹ ਸੋਹਣੀ ਨਹੀਂ ਲੱਗਦੀ ਫਿਰ। ਹੁਣ ਆਪਣਾ ਇਹ ਟਾਂਕਾ ਰਹਿੰਦਾ, ਇਹਨੂੰ ਫਿਲ ਕਰਕੇ ਇੱਧਰਲੀ ਸਾਈਡ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ। ਥੋੜ੍ਹਾ ਜਿਹਾ ਕੱਪੜਾ ਕਾਟਨ ਦਾ, ਇਹਦੇ ਵਿੱਚ ਦੀ ਸੌਖੇ ਨਹੀਂ ਨਿਕਲਦੀ। ਹੁਣ ਆਪਾਂ ਇਹਨੂੰ ਫਿਲ ਕਰਕੇ ਇੱਧਰ ਜਾਵਾਂਗੇ। ਇਸ ਤਰੀਕੇ ਨਾਲ। ਹੁਣ ਇਹ ਦੇਖੋ ਆਪਣੀ ਸਾਰੀ ਕੰਪਲੀਟ ਹੋ ਗਈ। ਮੈਂ ਤੁਹਾਨੂੰ ਨੀਚੋਂ ਵੀ ਦਿਖਾ ਦਿੰਨੀ ਆ ਵੀ ਇਹ ਆਪਣੀ ਇੱਕਸਾਰ ਬਣੀ ਹੈ। ਨੀਚੋਂ ਵੀ ਇਹ ਬਿਲਕੁਲ ਕੰਪਲੀਟ ਹੋ ਗਈ ਆਪਣੀ, ਕੋਈ ਟਾਂਕਾ ਨਹੀਂ ਇਹਦੇ 'ਚ ਰਿਹਾ। ਹੁਣ ਆਪਾਂ ਇਹਨੂੰ ਭਰ ਕੇ ਇੱਧਰ ਚਲੇ ਜਾਵਾਂਗੇ। ਹੁਣ ਇੱਥੋਂ ਆਪਾਂ ਇਹ ਟਾਂਕਾ ਭਰਾਂਗੇ ਤੇ ਇੱਧਰ ਇਹਨੂੰ ਕੰਪਲੀਟ ਕਰਾਂਗੇ। ਹੁਣ ਸੇਮ ਜਿਵੇਂ ਇਹ ਚੀਜ਼ ਭਰੀ ਸੀ ਉਵੇਂ ਹੀ ਇਹਨੂੰ ਫਿਲ ਕਰਨਾ। ਇੱਥੋਂ ਭਰ ਕੇ ਇੱਧਰ ਜਾਵਾਂਗੇ ਤੇ ਹੁਣ ਇਹ ਖਾਲੀ ਰਹਿੰਦਾ, ਇਹਨੂੰ ਭਰ ਕੇ ਆਪਾਂ ਵਾਪਸ ਆ ਜਾਵਾਂਗੇ। ਬਸ ਵਿੱਚ ਗੈਪ ਨਾ ਛੱਡਿਓ ਇੱਕ ਤਾਂ। ਹੁਣ ਆਪਾਂ ਸੌਰੀ ਇਹ ਵਾਲਾ ਰਹਿੰਦਾ, ਇਹਨੂੰ ਫਿਲ ਕਰਾਂਗੇ, ਇੱਧਰ ਜਾਵਾਂਗੇ। ਹੁਣ ਵਾਪਸ ਜਾਵਾਂਗੇ, ਇਹਦੇ ਨੀਚੋਂ ਦੀ ਕੱਢਾਂਗੇ ਇਸ ਤਰੀਕੇ ਨਾਲ। ਹੁਣ ਆਪਾਂ ਇਹ ਫਿਲ ਕਰਾਂਗੇ, ਇਹਨੂੰ ਭਰ ਕੇ ਇਹ ਖਾਲੀ ਛੱਡ ਦਾਂਗੇ ਇੱਕ, ਫੇਰ ਇੱਕ ਭਰ ਕੇ ਵਾਪਸ ਆ ਜਾਵਾਂਗੇ। ਹੁਣ ਇਹਨੂੰ ਭਰ ਕੇ ਆਪਾਂ ਉੱਪਰ ਜਾਵਾਂਗੇ, ਇਹ ਵਾਲੀ ਲਾਈਨ ਇਸ ਤਰੀਕੇ ਨਾਲ।
ਤੇ ਇਹਨੂੰ ਡਰਾਅ ਵੀ ਸਹੀ ਕਰਿਓ, ਜਿੰਨੀ ਵਧੀਆ ਡਰਾਅ ਕੀਤੀ ਹੋਊਗੀ ਉਨੀ ਵਧੀਆ ਬਣੂਗੀ। ਇਸ ਤਰੀਕੇ ਦੇ ਨਾਲ ਹੁਣ ਇਹ ਵਾਲਾ ਟਾਂਕਾ ਭਰ ਕੇ ਇੱਧਰ ਜਾਵਾਂਗੇ। ਹੁਣ ਇਹਨੂੰ ਭਰ ਕੇ ਇੱਥੇ ਆ ਜਾਵਾਂਗੇ ਤੇ ਹੁਣ ਇੱਥੋਂ ਹੀ ਵਾਪਸ ਜਾਣਾ ਆਪਾਂ ਇਹਨੂੰ। ਹੁਣ ਇਹ ਜਿਹੜੇ ਸਾਰੇ ਸੀਗੇ ਆਪਣੇ ਪੈਟਰਨ ਸਾਈਡਾਂ ਵਾਲੇ, ਇਹ ਸਾਰੇ ਕੰਪਲੀਟ ਹੋ ਗਏ ਆਪਣੇ। ਹੁਣ ਸਿਰਫ ਆਪਣੀ ਇਹ ਰਹਿੰਦੀ ਹੈ ਇਹਦੀ ਬੋਡੀ, ਇੱਥੋਂ ਕੰਪਲੀਟ ਕਰਦੇ ਜਾਵਾਂਗੇ ਇਹਨੂੰ। ਜਿਹੜਾ ਜਿਹੜਾ ਟਾਂਕਾ ਆਪਾਂ ਛੱਡਿਆ ਉਹੀ ਭਰਦੇ ਜਾਣਾ। ਬਹੁਤ ਮਿਹਨਤ ਲੱਗਦੀ ਹੈ ਜੀ ਵੀਡੀਓ ਬਣਾਉਣ ਤੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜਾ ਜਿਹੜਾ ਆਪਾਂ ਖਾਲੀ ਛੱਡਿਆ ਸੀ ਉਹ ਆਪਾਂ ਭਰਦੇ ਜਾਣਾ ਇਸ ਤਰੀਕੇ ਨਾਲ, ਤੇ ਇਹ ਆਪਣੇ ਆਪ ਹੁਣ ਕੰਪਲੀਟ ਹੁੰਦੀ ਜਾਊਗੀ। ਜੋ ਤੁਸੀਂ ਫਿਲ ਕਰੋਗੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਤੁਹਾਡੀ ਸਹੀ ਬਣ ਰਹੀ ਹੈ ਚਿੜੀ ਚੋਪ ਦੀ, ਕਿਉਂਕਿ ਜੇ ਵਿੱਚ ਟਾਂਕੇ ਖਾਲੀ ਰਹਿਣਗੇ ਫਿਰ ਨਹੀਂ ਬਣੂਗੀ। ਜਦੋਂ ਵਾਪਸੀ ਤੇ ਹੁਣ ਆਪਾਂ ਵਾਪਸ ਜਾ ਰਹੇ ਹਾਂ ਤਾਂ ਇਹ ਆਪਣੇ ਸਾਰੇ ਫਿਲ ਹੁੰਦੇ ਜਾਣੇ ਚਾਹੀਦੇ ਆ। ਹੁਣ ਇਹਨੂੰ ਫਿਲ ਕਰ ਦਾਂਗੇ ਇਹਦੇ ਨੀਚੇ ਦੀ। ਜੇ ਤੁਸੀਂ needlework ਦਾ ਹੋਰ ਕੋਈ ਵੀ ਸਟਿਚ, ਕੋਈ ਵੀ ਟਾਂਕਾ ਸਿੱਖਣਾ, ਤੁਸੀਂ ਉਹ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਸਕਿਪ ਨਾ ਕਰਿਓ ਪਲੀਜ਼, ਕੰਪਲੀਟ ਦੇਖਿਓ, ਫੇਰ ਹੀ ਸਮਝ ਆਊਗੀ। ਕਈ ਕਹਿ ਦਿੰਦੇ ਆ ਸਮਝ ਨਹੀਂ ਆਈ, ਕਿਉਂਕਿ ਤੁਸੀਂ ਵੀਡੀਓ ਨੂੰ ਸਕਿਪ ਕਰ ਦਿੰਦੇ ਹੋ ਤਾਂ ਨਹੀਂ ਸਮਝ ਆਉਂਦੀ। ਹੁਣ ਇਹਨੂੰ ਫਿਲ ਕਰਕੇ ਹੁਣ ਮੈਂ ਤੁਹਾਨੂੰ ਲਾਸਟ ਤੇ ਦਿਖਾਉਂਗੀ, ਇਹ ਨੀਚੋਂ ਵੀ ਬਿਲਕੁਲ ਸੇਮ ਬਣੂਗੀ ਇਸ ਤਰੀਕੇ ਨਾਲ। ਇਹ ਚੋਪ ਦੇ ਕੰਮ ਤੇ ਟਾਈਮ ਲੱਗਦਾ ਇਹਦੀ ਫੁਲਕਾਰੀ ਤੇ।
ਦੇਖੋ, ਇਹ ਆਪਣੀ ਸਾਰੀ ਕੰਪਲੀਟ ਹੋ ਗਈ, ਵਿੱਚੋਂ ਕੋਈ ਵੀ ਟਾਂਕਾ ਨਹੀਂ ਰਿਹਾ ਖਾਲੀ। ਇਹ ਮੈਂ ਇਸੇ ਕਰਕੇ ਰੈੱਡ ਕਲਰ ਦਾ ਲਿਆ ਸੀ ਤਾਂ ਕਿ ਵੀਡੀਓ ਦੇ ਵਿੱਚ ਕਲੀਅਰ ਦਿਖੇ। ਹੁਣ ਆਪਾਂ ਇੱਧਰ ਨੂੰ ਇਹ ਰਹਿੰਦੇ ਸੀਗੇ, ਇੱਧਰੋਂ ਸਾਰਾ ਫਿਲ ਹੈ, ਹੁਣ ਇੱਧਰ ਜਾਵਾਂਗੇ, ਇਹਨੂੰ ਟਾਂਕੇ ਨੂੰ ਭਰ ਦਾਂਗੇ ਤੇ ਇਹਦੇ ਨੀਚੋਂ ਦੀ ਆਵਾਂਗੇ। ਇਸ ਤਰੀਕੇ ਨਾਲ। ਹੁਣ ਇਹਨੂੰ ਭਰ ਕੇ ਜਾਵਾਂਗੇ ਤੇ ਇਹਦੇ ਨੀਚੋਂ ਦੀ ਕੱਢਾਂਗੇ। ਹੁਣ ਇਹਨੂੰ ਭਰ ਕੇ ਵਾਪਸ ਉੱਥੇ ਜਿੱਥੋਂ ਆਪਾਂ ਇੱਥੋਂ ਸਟਾਰਟਿੰਗ ਕੀਤੀ ਸੀ, ਇੱਥੇ ਹੀ ਆਪਣੀ ਖਤਮ ਹੁੰਦੀ ਹੈ ਇਹ। ਤੇ ਹੁਣ ਮੈਂ ਤੁਹਾਨੂੰ ਨੀਚੋਂ ਦਿਖਾਉਣੀ ਆ। ਦੇਖੋ, ਇਹ ਬਿਲਕੁਲ ਕੋਈ ਕਿਤੇ ਵੀ ਟਾਂਕਾ ਡਬਲ ਨਹੀਂ ਹੈਗਾ ਤੇ ਕੋਈ ਵੀ ਟਾਂਕਾ ਆਪਣਾ ਖਾਲੀ ਨਹੀਂ ਛੁੱਟਿਆ। ਇਹ ਸਿਰਫ ਗੰਢ ਆਪਾਂ ਦਿੱਤੀ ਸੀਗੀ ਪੱਟ ਦੇ ਧਾਗੇ ਨਾਲ ਜਦੋਂ ਬਣਾਵਾਂਗੇ ਇਸ ਰੀਲ ਨਾਲ ਤਾਂ ਉਹਦੇ 'ਚ ਗੰਢ ਨਹੀਂ ਦੇਣੀ ਹੁੰਦੀ। ਉਹਦੀ ਵੀ ਮੈਂ ਇੱਕ ਅਲੱਗ ਤੋਂ ਵੀਡੀਓ ਬਣਾਉਂਗੀ। ਤੇ ਇਹਦਾ ਸੇਮ ਹੁੰਦਾ, ਇਹ ਤਾਂ ਹੀ ਫੁਲਕਾਰੀ ਦੋਨੋਂ ਸਾਈਡ ਤੋਂ ਆਪਾਂ ਲੈ ਸਕਦੇ ਹੁੰਦੇ ਹਾਂ, ਸਿੱਧ ਪੁੱਠ ਨਹੀਂ ਹੁੰਦੀ ਇਹਦੀ। ਹੁਣ ਇਹ ਦੇਖੋ, ਇਹ ਸਾਰੀ ਬਿਲਕੁਲ ਸੇਮ ਬਣੀ ਹੈ, ਕਿਤੋਂ ਵੀ ਡਬਲ ਟਾਂਕਾ ਨਹੀਂ ਹੈਗਾ ਤੇ ਕਿਤੋਂ ਵੀ ਰਹੀ ਨਹੀਂ, ਖਾਲੀ ਨਹੀਂ ਰਿਹਾ ਆਪਣਾ, ਬਿਲਕੁਲ ਸੇਮ ਹੈ, ਇੱਧਰੋਂ ਵੀ ਸੇਮ ਹੈ ਤੇ ਇੱਧਰੋਂ ਵੀ ਸੇਮ ਹੈ। ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਨੈਕਸਟ ਵੀਡੀਓ 'ਚ।